ਆਪ ਨੂੰ ਬੇਨਤੀ ਕਰਾਂ ਗਵਾਲੀਅਰ ਦਾ ਕਿਲਾ ਕੀ ਸੀ ਪਰ ਜੋ ਸਾਡਾ ਪ੍ਰਚਲਿਤ ਹੈ 52 ਰਾਜੇ ਨੇ ਇਹ ਕਿਲਾ ਜਿਸ ਬੰਦੇ ਤੋਂ ਭੈ ਖੁੰਦਾ ਸੀ ਵੀ ਰਾਜ ਨੂੰ ਖਤਰਾ ਹੈ ਉੱਥੇ ਡੱਕ ਦਿੰਦੇ ਸਨ ਫਿਰ ਅਗਲੀ ਗੱਲ ਦਿਨ ਚ ਇੱਕ ਵਾਰੀ ਰੋਸ਼ਨੀ ਦਿਖਾਈ ਜਾਂਦੀ ਸੀ ਜੀ ਕਿਲੇ ਚ ਉਸ ਵੇਲੇ ਦੀ ਗੱਲ ਕਰ ਰਹੇ ਹਾਂ ਅਸਤ ਬਲ ਵਿੱਚ ਰੱਖਿਆ ਜਾਂਦਾ ਸੀ ਜਿਹੜਾ ਖਾਣਾ ਦਿੱਤਾ ਜਾਂਦਾ ਸੀ ਉਹਦੇ ਵਿੱਚ ਹਲਕਾ ਪੁਆਇਜ਼ਨ ਮਿਲਾਇਆ ਜਾਂਦਾ ਸੀ ਇਸ ਤਰ੍ਹਾਂ ਇਸ ਤੋਂ ਦੀ ਬੋਡੀ ਬੰਦੇ ਦੀ ਆਪਣੇ ਆਪ ਹੱਡੀਆਂ ਗੱਲ ਲੱਗ ਪੈਂਦੀਆਂ ਸਨ ਗੁਰੂ ਹਰਗੋਬਿੰਦ ਸਾਹਿਬ ਕਿਲੇ ਚ ਗਏ ਜੀ ਉੱਥੋਂ ਦਾ ਜਿਹੜਾ ਦਰੋਗਾ ਹੈ ਕਈਆਂ ਨੇ ਖਰੀ RAM ਲਿਖਿਆ ਅਸਲ ਚੋਸੀ ਹਰੀਦਾਸ ਯਾਦਵ ਮੈਂ ਉਹਦੇ ਲਈ ਸ਼ਬਦ ਵਰਤਾਂਗਾ ਭਾਈ ਹਰੀਦਾਸ ਯਾਦਵ ਭਾਈ ਤਾਂ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਤੋਂ ਕੁਰਬਾਨ ਹੋ ਗਿਆ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਗਏ ਪਹਿਲੀ ਗੱਲ ਕਿ ਅਸੀਂ ਇਸ ਕਿਲੇ ਦਾ ਜੇਲ ਦਾ ਖਾਣਾ ਨਹੀਂ ਖਾਣਾ ਇਸ ਬਾਰੂ ਭਾਈ ਰਾਜੂ ਭਾਈ ਜੇਠਾ ਹੋਰ ਸਿੱਖ ਉਹ ਪ੍ਰਬੰਧ ਕਰਦੇ ਆ ਪਿਆਰਿਓ ਦੂਜੇ ਪਾਸੇ ਪ੍ਰਿੰਸੀਪਲ ਸਦबीर ਸਿੰਘ ਹੁੰਦੇ ਚੰਦੂ ਦਾ ਪੁੱਤਰ ਧਰਮਚੰਦ ਉਹਨੇ ਇੱਕ ਪੋਸ਼ਾਕ ਤਿਆਰ ਕਰਾਈ ਜ਼ਹਿਰ ਵਾਲੀ ਜੀ ਤੇ ਉਹ ਜਦੋਂ ਪਾਈਏ ਤੇ ਉਹਦੇ ਨਾਲ ਪਸੀਨਾ ਹੁੰਦਾ ਪਸੀਨਾ ਆਉਣ ਨਾਲ ਆ ਸੁਰਾਖ ਖੁੱਲਦੇ ਨੇ ਤੇ ਪੋਸ਼ਾਕ ਦੇ ਅੰਦਰ ਜਿਹੜਾ ਲੱਗਾ ਜ਼ਹਿਰ ਹੈ ਇਹਨਾਂ ਕੇਸਾਂ ਰਹੀ ਇਹਨਾਂ ਰੋਮਾਂ ਰਹੀ ਬੰਦੇ ਦੀ ਬਾਡੀ ਚਲਾ ਜਾਂਦਾ ਉਹ ਪੋਸ਼ਾਕ ਪਾਣ ਨਾਲ ਮੌਤ ਹੋ ਜਾਂਦੀ ਹੈ ਉਹ ਪੋਸ਼ਾਕ ਹਰੀਦਾਸ ਜਾਦਵ ਨੂੰ ਪਛਾਣ ਦਿੱਤੀ ਉਹ ਬੜਾ ਭਾਵਨਾਵਾਂ ਵਾਲੀ ਕਹਿੰਦਾ ਕਿ ਆਹ ਮਹਾਰਾਜ ਜੀ ਇਹ ਪੋਸ਼ਾਕ ਜ਼ਹਿਰ ਵਾਲੀ ਹੈ